ਬਹੁਤ ਹੀ ਸਤਿਕਾਰਯੋਗ ਦੇਸ਼ ਵਾਸੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਸੀ ਇਕੱਤੀ ਜੁਲਾਈ ਵਾਲੇ ਦਿਨ, ਔਰ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਅਤੇ ਦਿੱਲੀ ਦੇ ਸੁਪਰੀਮੋ ਕੇਜਰੀਵਾਲ ਜੀ ਉੱਥੇ ਪਹੁੰਚੇ ਸੀ। ਔਰ ਸ਼ਹੀਦ ਊਧਮ ਸਿੰਘ ਦਾ ਮੰਨਦੇ ਆ ਕਿ ਕੋਈ ਪਰਿਵਾਰ ਦਾ ਜੀ ਨਹੀਂ ਸੀ ਹੈਗਾ, ਉਹਦੇ ਭਰਾ ਦੀ ਵੀ ਡੈਥ ਹੋ ਗਈ ਸੀ, ਪਰ ਉਹਨਾਂ ਦੇ ਚਾਚੇ ਦੀ ਲੜਕੀ ਬੀਬੀ ਆਸ ਕੌਰ, ਜਿਨ੍ਹਾਂ ਦਾ ਪੁੱਤਰ ਅਜੀਤ ਸਿੰਘ ਤੇ ਉਹਨਾਂ ਦਾ ਪੜੋਤੜਾ ਜਿਹੜਾ ਵਾ ਉਹ ਜੱਗਾ ਸਿੰਘ, ਦੋ ਭਰਾ ਨੇ, ਦੋਨੋਂ ਲੇਬਰ ਦਾ ਕੰਮ ਕਰਦੇ ਨੇ। ਉਹ ਬੰਦਾ ਕਹਿੰਦਾ ਵੀ ਮੈਨੂੰ ਕਿਸੇ ਸਕੂਲ ਦੇ ਵਿੱਚ ਚਪੜਾਸੀ ਦੀ ਨੌਕਰੀ ਮਿਲ ਜਾਵੇ, ਮੈਨੂੰ ਇੰਨਾ ਹੀ ਬਹੁਤ ਆ। ਅੱਜ ਸਵੇਰੇ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ। ਮੈਂ ਸਰਕਾਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰੋ, ਪੱਥਰ ਦੀ ਮੂਰਤੀ ਨੂੰ ਸ਼ਰਧਾਂਜਲੀ ਪਾ ਕੇ ਦੇ ਕੇ, ਹਾਰ ਪਾ ਕੇ ਮੁੜ ਜਾਂਦੇ ਹੋ, ਸਤਾਰਾਂ ਰੁਪਈਆਂ ਦੀ ਲੋਈ ਦੇ ਕੇ ਉਹਨਾਂ ਨੂੰ ਸਨਮਾਨਿਤ ਕਰਕੇ ਮੁੜ ਜਾਂਦੇ ਹੋ, ਪਰ ਹੁਣ ਤੱਕ ਕਿੰਨੀਆਂ ਸਰਕਾਰਾਂ ਆ ਗਈਆਂ, ਉਹਨਾਂ ਨੇ ਜੰਤਰ ਮੰਤਰ ਤੇ ਧਰਨੇ ਵੀ ਦੇਤੇ, ਪਰ ਉਹਨਾਂ ਨੂੰ ਕਿਸੇ ਜੀ ਨੂੰ ਸਰਕਾਰੀ ਨੌਕਰੀ ਨਹੀਂ ਮਿਲੀ। ਜੇ ਨਹੀਂ ਯਕੀਨ ਤਾਂ ਉਸ ਬੰਦੇ ਦੇ ਜ਼ਬਾਨੀ ਸੁਣ ਲਓ। ਭੈਣ ਆਸ ਕੌਰ ਦੇ ਪੜੋਤੜੇ, ਜਾਣੀ ਸ਼ਹੀਦ ਊਧਮ ਸਿੰਘ ਦੇ ਚਾਚੇ ਦੀ ਜਿਹੜੀ ਲੜਕੀ ਸੀ, ਉਹਦਾ ਜਿਹੜਾ ਪੜੋਤੜਾ ਵਾ, ਉਹਦੇ ਨਾਲ ਅੱਜ ਸਵੇਰੇ ਮੇਰੀ ਗੱਲਬਾਤ ਹੋਈ ਆ ਤੇ ਆਹ ਰਿਕਾਰਡਿੰਗ ਤੁਹਾਨੂੰ ਭੇਜਦੇ ਆ। ਜੇ ਤਾਂ ਤੁਹਾਡੀ ਜ਼ਮੀਰ ਜਾਗਦੀ ਆ ਤੇ ਇਹਨੂੰ ਅੱਗੇ ਸ਼ੇਅਰ ਕਰ ਦਿਓ। ਜੇ ਵਾਕਿਆ ਹੀ ਤੁਸੀਂ ਸ਼ਹੀਦ ਊਧਮ ਸਿੰਘ ਨੂੰ ਪਿਆਰ ਕਰਦੇ ਹੋ ਤਾਂ ਫਿਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਸਰਕਾਰਾਂ ਤੱਕ ਪਹੁੰਚੇ ਔਰ ਉਹਨਾਂ ਗਰੀਬਾਂ ਦੀ ਆਵਾਜ਼ ਜਿਹੜੀ ਲੋਕਾਂ ਦੇ ਕੰਨਾਂ ਤੱਕ ਪਹੁੰਚੇ। ਧੰਨਵਾਦ।
ਹੈਲੋ।
ਹੈਲੋ,
ਹਾਂਜੀ ਸੀ।
ਸਤਿ ਸ੍ਰੀ ਅਕਾਲ। ਕੀ ਮੇਰੀ ਗੱਲ ਸ਼ਹੀਦ ਊਧਮ ਸਿੰਘ ਦੀ ਪਰਿਵਾਰ ਦੇ ਵਿੱਚੋਂ ਜੱਗਾ ਸਿੰਘ ਨਾਲ ਹੋ ਰਹੀ ਹੈ?
ਹਾਂਜੀ ਹਾਂਜੀ ਹਾਂਜੀ, ਜੱਗਾ ਸਿੰਘ ਬੋਲਦਾ ਜੀ।
ਬਿਲਕੁਲ। ਹੋਰ ਸੁਣਾਓ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ।
ਠੀਕ ਠਾਕ ਹੈ ਪਰਿਵਾਰ?
ਹਾਂਜੀ ਹਾਂਜੀ।
ਅੱਛਾ, ਮੈਂ ਜੱਗਾ ਵੀਰ ਜੀ ਤੁਹਾਡਾ ਨੰਬਰ ਜਿਹੜਾ ਨਾ ਬੜੀ ਮੁਸ਼ਕਲ ਨਾਲ ਲਿਆ, ਔਰ ਮੈਂ ਮੈਨੂੰ ਕਿਸੇ ਬੰਦੇ ਨੇ ਦੱਸਿਆ ਕਿ ਤੁਸੀਂ ਬੜਾ ਮੁਸ਼ਕਲ ਦਿਨ ਕੱਟ ਰਹੇ ਹੋ, ਮਤਲਬ ਗਰੀਬੀ ਦੇ ਹਾਲਾਤਾਂ ਵਿੱਚ ਰਹਿ ਰਹੇ ਹੋ।
ਹਾਂਜੀ ਹਾਂਜੀ। ਹਾਂਜੀ।
ਤੇ ਅੱਜ ਸੁਨਾਮ ਦੇ ਵਿੱਚ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਆ ਰਹੇ ਆ।
ਹਾਂਜੀ ਹਾਂਜੀ।
ਕੀ ਤੁਸੀਂ ਕਦੀ ਸਰਕਾਰ ਤੋਂ ਆਪਣੇ ਰੋਜ਼ਗਾਰ ਦੀ ਮੰਗ ਨਹੀਂ ਕੀਤੀ?
ਨਹੀਂ, ਅਸੀਂ ਹਰ ਸਾਲ ਹੀ ਮੰਗ ਤਾਂ ਹਰ ਸਾਲ ਹੀ ਲੈਟਰ ਦਿੰਦੇ ਹਾਂ ਜੀ, ਇਹ ਮਤਲਬ ਮੁੱਖ ਮੰਤਰੀ ਮਾਨ ਸਾਹਿਬ ਨੂੰ ਬਜ਼ੁਰਗ ਹਰ ਸਾਲ ਹੀ ਲੈਟਰ ਬਣਾਉਂਦੇ ਆ ਜੀ, ਪਰ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਹਾਂਜੀ। ਅੱਛਾ,
ਤੇ ਅਸੀਂ ਤਾਂ ਸਰਕਾਰ ਤੋਂ ਕਿਹੜਾ ਕੋਈ ਕਿਹਾ ਵੀ ਜੱਜ ਦੀ ਨੌਕਰੀ ਦੇ ਦਿਓ, ਅਸੀਂ ਤਾਂ ਇੱਕ ਚਪੜਾਸੀ ਦੀ ਨੌਕਰੀ ਦੀ ਮੰਗ ਕਰ ਰਹੇ ਹਾਂ ਜੀ।
ਬਿਲਕੁਲ। ਤੁਹਾਡੀ ਸ਼ਹੀਦ ਊਧਮ ਸਿੰਘ ਨਾਲ ਕੀ ਰਿਸ਼ਤੇਦਾਰੀ ਆ?
ਊਧਮ ਸਿੰਘ ਜੀ ਦੀ ਜਿਹੜੀ ਭੈਣ ਸੀ ਜੀ ਆਸ ਕੌਰ, ਪਾਪਾ ਜੀ ਉਹਨਾਂ ਦੇ ਪੋਤੇ ਲੱਗਦੇ ਨੇ ਜੀ, ਜੀਤ ਸਿੰਘ ਜੀ।
ਅੱਛਾ, ਭੈਣ ਦਾ ਪੋਤਰਾ ਵਾ, ਭੈਣ ਸਹਿਜ ਕੌਰ ਦਾ, ਆਸ ਕੌਰ ਦਾ।
ਪੋਤਾ, ਹਾਂਜੀ ਹਾਂਜੀ। ਆਸ ਕੌਰ ਦਾ ਜੀ। ਹਾਂਜੀ।
ਸਰਦਾਰ ਸ਼ਹੀਦ ਊਧਮ ਸਿੰਘ ਦੀ ਭੈਣ ਦੇ ਪੋਤਰੇ ਤੁਹਾਡੇ ਡੈਡੀ ਜੀ।
ਪੋਤੇ ਨੇ ਜੀ ਜੀਤ ਸਿੰਘ। ਹਾਂਜੀ ਹਾਂਜੀ।
ਤੇ ਤੁਸੀਂ ਕੰਮ ਕੀ ਕਰ ਰਹੇ ਹੋ?
ਅਸੀਂ ਤਾਂ ਦੋਨੇ ਭਾਈ ਦਿਹਾੜੀ ਮਜ਼ਦੂਰੀ ਕਰਦੇ ਹਾਂ ਜੀ।
ਦਿਹਾੜੀ ਮਜ਼ਦੂਰੀ ਕਰਦੇ ਹੋ।
ਹਾਂਜੀ।
ਕੀ ਕਦੀ ਤੁਸੀਂ ਸਰਕਾਰਾਂ ਨੂੰ ਆਵਾਜ਼ ਨਹੀਂ ਉਠਾਈ ਕਿ ਸਾਨੂੰ ਰੋਜ਼ਗਾਰ ਦਿੱਤਾ ਜਾਵੇ?
ਨਹੀਂ, ਅਸੀਂ ਤਾਂ ਬਹੁਤ ਆਵਾਜ਼ ਉਠਾਈ ਹੈ ਜੀ। ਅਸੀਂ ਜੰਤਰ ਮੰਤਰ ਤੇ ਅਸੀਂ ਧਰਨਾ ਲਾ ਲਿਆ ਜੀ, ਚੰਡੀਗੜ੍ਹ ਅਸੀਂ ਧਰਨੇ ਲਾ ਚੁੱਕੇ ਜੀ।
ਅੱਛਾ ਜੀ।
ਅਕਾਲੀ ਸਰਕਾਰ ਆਈ ਸੀ ਉਦੋਂ ਵੀ ਬੜਾ ਉਹਨਾਂ ਨੂੰ ਬੇਨਤੀ ਬਾਦਲ ਸਾਹਿਬ ਨੂੰ ਕਰਦੇ ਰਹੇ, ਪਰ ਕੈਪਟਨ ਸਾਹਿਬ ਤਾਂ ਮਹਿਲਾਂ ਚੋਂ ਨਿਕਲੇ ਨਹੀਂ ਜੀ।
ਅੱਛਾ ਜੀ।
ਉੱਨੀ ਸਾਲ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ, ਪਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ।
ਠੀਕ ਹੈ ਜੀ। ਠੀਕ ਆ।
ਹਾਂਜੀ।
ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੀਆਂ ਜਥੇਬੰਦੀਆਂ ਇਸ ਕੰਮ ਵਿੱਚ ਤੁਹਾਡੀ ਹੈਲਪ ਕਰਨ?
ਹਾਂ ਜੀ, ਸਾਨੂੰ ਤਾਂ ਸਹਾਰੇ ਦੀ ਲੋੜ ਹੈ ਜੀ। ਸਾਨੂੰ ਤਾਂ ਜਥੇਬੰਦੀਆਂ ਤੱਕ ਹੀ ਹੁਣ ਮਾਣ ਰਹਿ ਗਈ ਹੈ ਜੀ ਵੀ ਜਥੇਬੰਦੀਆਂ ਸਾਡੇ ਨਾਲ ਲੱਗ ਕੇ ਸਾਡੇ ਲਈ ਸੰਘਰਸ਼ ਕਰਨ ਜੀ। ਹੋ ਸਕਦਾ ਅੰਨੀ ਸਰਕਾਰ ਨੂੰ ਕੁਝ ਚਾਨਣ ਪੈ ਜੇ ਜੀ।
ਹਾਂ, ਕੀ ਅੱਜ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਆਪਣੇ ਮੁੱਖ ਮੰਤਰੀ ਪੰਜਾਬ ਦੇ ਆ ਰਹੇ ਆ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦੇਣ ਵਾਸਤੇ, ਕੀ ਤੁਸੀਂ ਉਹਨਾਂ ਮੂਹਰੇ ਆਪਣੀ ਮੰਗ ਰੱਖੋਗੇ ਕਿ ਸਾਨੂੰ ਰੋਜ਼ਗਾਰ ਦਿੱਤਾ ਜਾਵੇ?
ਹਾਂਜੀ। ਨਹੀਂ ਰੱਖਾਂਗੇ ਮੰਗ, ਮੰਗ ਰੱਖਾਂਗੇ ਜੀ। ਮੰਗਾਂ ਤਿੰਨ ਸਾਲ ਹੋ ਗਏ ਜੀ ਆਮ ਪਾਰਟੀ ਸਰਕਾਰ ਨੂੰ, ਤਿੰਨ ਸਾਲ ਦੀ ਮੰਗਾਂ ਰੱਖ ਰਹੇ ਜੀ, ਇਸ ਵਾਰ ਵੀ ਰੱਖਾਂਗੇ ਜੀ।
ਠੀਕ ਆ।
ਹਾਂਜੀ।
ਕੀ ਤੁਸੀਂ ਲਿਖਤੀ ਰੂਪ ਵਿੱਚ ਉਹਨਾਂ ਨੂੰ ਦਿਓਗੇ ਅੱਜ?
ਹਾਂਜੀ, ਲਿਖਤੀ ਰੂਪ ਚ ਦੇਵਾਂਗੇ ਜੀ।
ਠੀਕ ਆ।
ਹਾਂਜੀ।
ਤੇ ਤੁਸੀਂ ਕਿੰਨੇ ਭਾਈ ਹੋ?
ਅਸੀਂ ਦੋ ਭਰਾ ਜੀ।
ਦੋਨੋਂ ਭਾਈ ਹੋ, ਦੋਨੋਂ ਬੇਰੇ ਬੇਰੋਜ਼ਗਾਰ ਹੋ?
ਹਾਂਜੀ ਹਾਂਜੀ, ਦੋਨੇ ਬੇਰੁਜ਼ਗਾਰ ਜੀ।
ਕੀ ਕੀ ਕਰ ਰਹੇ ਹੋ ਕੰਮ ਤੁਸੀਂ?
ਭਾਈ ਰੰਗ ਰੋਗਨ ਦਾ ਕੰਮ ਕਰਦਾ ਜੀ, ਮੈਂ ਮਜ਼ਦੂਰੀ ਦਿਹਾੜੀ ਕਰਦਾ ਜੀ।
ਠੀਕ ਆ।
ਹਾਂਜੀ।
ਕੀ ਇਹ ਸ਼ਰਮ ਵਾਲੀ ਗੱਲ ਨਹੀਂ ਸਾਡੇ ਹਿੰਦੁਸਤਾਨੀਆਂ ਵਾਸਤੇ ਕਿ ਸ਼ਹੀਦ ਊਧਮ ਸਿੰਘ ਦੇ ਦਿਨ ਤਾਂ ਅਸੀਂ ਮਨਾ ਲੈਂਦੇ ਹਾਂ, ਉਹਨੂੰ ਸ਼ਰਧਾਂਜਲੀਆਂ ਤਾਂ ਦੇ ਲੈਂਦੇ ਹਾਂ, ਪਰ ਸਰਕਾਰਾਂ ਵਾਸਤੇ ਬੜੀ ਵੱਡੀ ਗੱਲ ਸ਼ਰਮ ਵਾਲੀ ਆ ਵੀ ਜਿਹੜਾ ਸਾਡੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਰੋਜ਼ਗਾਰ ਨਹੀਂ ਦਿੰਦੀ।
ਹਾਂਜੀ। ਹਾਂਜੀ ਹਾਂਜੀ। ਉਹ ਤਾਂ ਇਹੀ ਹੈ ਜੀ, ਹੁਣ ਤੁਸੀਂ ਐਂ ਲਾ ਲਓ ਜੀ, ਸਟੇਜ ਤੇ ਉਹ ਸੱਤਰ ਰੁਪਏ ਦੀ ਲੋਈ ਦੇ ਕੇ ਵਗ ਜਾਂਦੇ ਨੇ ਸਾਨੂੰ।
ਹੂੰ,
ਸਾਨੂੰ ਲੋਈਆਂ ਦੀ ਥੋੜ੍ਹਾ ਲੋੜ ਹੈ ਜੀ, ਸਾਨੂੰ ਤਾਂ ਰੁਜ਼ਗਾਰ ਚਾਹੀਦਾ ਜੀ।
ਬਿਲਕੁਲ।
ਹਰ ਮੀਡੀਆ 'ਚ ਹਰ ਮੀਡੀਆ 'ਚ ਖਬਰਾਂ ਲੱਗਦੀਆਂ ਨੇ ਜੀ, ਇਕੱਤੀ ਜੁਲਾਈ ਤੋਂ ਪਹਿਲਾਂ ਖਬਰਾਂ ਲੱਗਦੀਆਂ ਨੇ। ਉਹ ਖਬਰਾਂ ਦਾ ਮਕਸਦ ਹੁੰਦਾ ਵੀ ਸਰਕਾਰ ਤੱਕ ਸਾਡੀ ਗੱਲ ਜਾਵੇ ਵੀ ਇਕੱਤੀ ਜੁਲਾਈ ਨੂੰ ਜਦੋਂ ਸਟੇਜ ਤੇ ਉਹਨਾਂ ਤਾਂ ਅਨਾਉਂਸ ਕਰਕੇ ਜਾਣ ਮੁੱਖ ਮੰਤਰੀ ਜੀ ਵੀ ਆਹ ਨੌਕਰੀ ਦਿੰਦੇ ਇਹਨਾਂ ਨੂੰ ਅਸੀਂ।
ਠੀਕ ਆ।
ਹਾਂਜੀ।
ਕੀ ਤੁਹਾਨੂੰ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਤੇ ਕੋਈ ਆਸ ਉਮੀਦ ਹੈਗੀ ਆ ਵੀ ਸਾਨੂੰ ਕੋਈ?
ਨਹੀਂ, ਆਸ ਸਾਨੂੰ ਆਸ ਸਾਨੂੰ ਬਹੁਤ ਹੈ ਜੀ, ਸਾਨੂੰ ਤਾਂ ਤਿੰਨ ਸਾਲ ਹੀ ਆਸ 'ਚ ਹੀ ਫਿਰਦੇ ਹਾਂ ਜੀ, ਪਰ ਗੱਲ ਤਾਂ ਉਹੀ ਹੈ ਵੀ ਜਦੋਂ ਕੰਮ ਹੋ ਗਿਆ ਉਦੋਂ ਜਾਣੀ ਹੈ ਜੀ।
ਠੀਕ ਆ।
ਹਾਂਜੀ।
ਤੇ ਤੁਸੀਂ ਆਪਣੇ ਦੇਸ਼ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪਰ ਜਨਤਾ ਇਸ ਦੇਸ਼ ਦਾ ਅਪੀਲ ਇਹੀ ਹੈ ਵੀ ਜੇਕਰ ਉਹਨਾਂ ਦੇ ਦਿਲ ਦੇ ਵਿੱਚ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਦਾ ਕੋਈ ਮੁੱਲ ਹੈਗਾ ਤਾਂ ਉਹ ਸਾਡੀ ਆਵਾਜ਼ ਚੱਕਣ, ਸਾਡਾ ਸਾਥ ਦੇਣ, ਤਾਂ ਕਿ ਇਹ ਸਰਕਾਰਾਂ ਨਾਲ ਸਾਡੇ ਨਾਲ ਕੰਧਾਂ ਨਾਲ ਕੰਧਾ ਖੜ ਕੇ ਸਾਡੀ ਆਵਾਜ਼ ਚੁੱਕਣ, ਸਾਡੀ ਸਹਾਇਤਾ ਕਰਨ ਜੀ।
ਹੂੰ। ਠੀਕ ਆ।
ਹਾਂਜੀ।
ਠੀਕ ਆ ਜੱਗਾ ਸਿੰਘ, ਉਮੀਦ ਕਰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ, ਮੁੱਖ ਮੰਤਰੀ ਭਗਵੰਤ ਮਾਨ ਸਿੰਘ, ਆਮ ਪਾਰਟੀ ਦੀ ਸਰਕਾਰ ਆ, ਤੁਹਾਨੂੰ ਰੋਜ਼ਗਾਰ ਦੇਣ
ਹਾਂਜੀ। ਠੀਕ ਹੈ ਜੀ।
ਔਰ ਤੁਹਾਡੇ ਪਰਿਵਾਰ ਦਾ ਚੰਗਾ ਭਵਿੱਖ ਬਣਾਉਣ।
ਠੀਕ ਹੈ ਜੀ।
ਬਾਕੀ ਮੈਂ ਆਪਣੀ ਜਥੇਬੰਦੀ ਨਾਲ ਡਿਸਕਸ ਕਰੂੰਗਾ।
ਠੀਕ ਹੈ ਜੀ।
ਸਾਡੇ ਸੂਬਾ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਜੀ, ਉਹਨਾਂ ਨਾਲ ਮੈਂ ਗੱਲਬਾਤ ਕਰਕੇ ਤੁਹਾਨੂੰ ਦੱਸੂੰਗਾ
ਠੀਕ ਹੈ ਜੀ।
ਵੀ ਕੀ ਵਿਚਾਰ ਕਰਨੀ ਆ। ਠੀਕ ਆ।
ਹਾਂਜੀ ਹਾਂਜੀ।
ਹੋਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਹਮੇਸ਼ਾ ਮਾੜੇ ਬੰਦਿਆਂ ਨਾਲ ਖੜੀ ਆ ਤੇ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ ਅਸੀਂ ਤੁਹਾਡੇ ਨਾਲ ਖੜਾਂਗੇ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ।
ਬਾਕੀ ਮੁੱਖ ਮੰਤਰੀ ਸਾਹਿਬ ਆਉਣ ਤਾਂ ਉਹਨਾਂ ਨੂੰ ਅਪੀਲ ਜ਼ਰੂਰ ਕਰਨੀ ਤੁਸੀਂ
ਹਾਂਜੀ ਹਾਂਜੀ।
ਕਿ ਸਾਨੂੰ ਰੋਜ਼ਗਾਰ ਜਿਹੜਾ ਵਾ ਉਹ ਦਵਾਇਆ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਓਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।